ਇਸ ਕੁਰਸੀ ਤੇ ਬਹਿ ਕੇ ਵੱਡਿਆਂ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਆ। ਸਵਾ ਦੋ ਸਾਲ ਹੋ ਗਏ, ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਇੰਨਾ ਕੁ ਫਰਕ ਹੈ, ਜਿਹੜੇ ਪਹਿਲਾਂ ਵਾਲੇ ਸੀ ਨਾ, ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਕਿਉਂਕਿ ਮੈਨੂੰ ਤਾਂ ਸਾਢੇ ਸਤਾਰਾਂ ਸਾਲ ਦੇ ਨੂੰ ਮਸ਼ਹੂਰ ਕਰਤਾ ਸੀ। ਸੋ ਮੈਨੂੰ ਕੋਈ ਚਾਅ ਨਹੀਂ ਮੇਰੀ ਫੋਟੋ ਅਖਬਾਰ 'ਚ ਛਪੇ, ਮੈਨੂੰ ਕੋਈ ਚਾਅ ਨਹੀਂ ਮੇਰੀ ਫੋਟੋ ਟੀਵੀ ਤੇ ਆਵੇ। ਇੱਕੋ ਹੀ ਚਾਅ ਹੈ, ਮੈਂ ਪੰਜਾਬੀਆਂ ਦੇ ਕਿਵੇਂ ਕੰਮ ਆ ਸਕਦਾ, ਮੈਂ ਕਿਸੇ ਘਰ ਦਾ ਚੁੱਲ੍ਹਾ ਕਿਵੇਂ ਬਚਾ ਸਕਦਾ, ਮੈਂ ਕਿਸੇ ਘਰ ਦੀ ਕਬੀਲਦਾਰੀ ਨੂੰ ਕਿਵੇਂ ਲੀਹ ਤੇ ਚੜਾ ਸਕਦਾ, ਮੈਂ ਨੌਕਰੀਆਂ ਕਿਵੇਂ ਦੇ ਸਕਦਾ, ਮੈਂ ਮੁਫਤ ਬਿਜਲੀ, ਮੁਫਤ ਇਲਾਜ ਕਿਵੇਂ ਦੇ ਸਕਦਾ, ਮੈਂ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਕਿਵੇਂ ਲਿਆ ਸਕਦਾ। ਆਹੀ ਚਾਅ ਹੈ ਬਸ। ਸੋ ਵੀਰੋ ਸੋ ਵੀਰੋ ਆ ਦੂਜੇ ਫਿਰਦੇ ਨੇ, ਇੱਕ ਤਾਂ ਆਹ ਪਿਆਰ ਹੈ, ਆ ਗੱਡੀ 'ਚ ਮੈਨੂੰ ਲੱਗਦਾ ਕੁਇੰਟਲ ਫੁੱਲ ਆ ਗਏ ਹੋਣੇ। ਇੱਕ ਪੈਟਰੋਲ ਪੰਪ ਤੇ ਦੋ ਤਿੰਨ ਵਾਰੀ ਖੜਾ ਕੇ ਸਾਨੂੰ ਗੱਡੀ ਥੋੜੀ ਜਗ੍ਹਾ ਬਣਾਉਣੀ ਪੈਂਦੀ ਹੈ ਬੈਠਣ ਵਾਸਤੇ, ਫੁੱਲ ਥੋੜੇ ਜਿਹੇ ਘਟਾ ਦਿੰਨੇ ਆ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਆ ਪੱਗਾਂ ਭਰੀਆਂ ਪਈਆਂ ਹੈਨਾ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ ਆ ਕਾਂਗਰਸੀ ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਲੈ ਗਏ ਜਾਂ ਰਹਿ ਗਈਆਂ। ਹਾਂ, ਗੱਡੀ ਤੇ ਉੱਤੇ ਛੱਤ ਪਾਈ ਹੋਈ ਹੈ ਉਹ, ਹਾਂ ਉਹ ਧੁੱਪ ਲੱਗਦੀ ਹੈ ਨਾ, ਟੈਂਪਰੇਚਰ ਪੁੱਛ ਕੇ ਜਾਂਦੇ ਨੇ ਸੁਖਬੀਰ ਬਾਦਲ ਹੋਰੀ, ਕਿਤਨਾ ਟੈਂਪਰੇਚਰ ਹੈ, how much is the temperature? ਉਹ ਕਹਿੰਦੇ ਚਾਲੀ ਡਿਗਰੀ। ਓਕੇ, ਤੀਹ ਡਿਗਰੀ ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਇਹ ਪੰਜਾਬ ਬਚਾਉਂਦੇ ਆ ਤੀਹ ਡਿਗਰੀ ਸੈਲਸੀਅਸ ਤੇ। ਅਸੀਂ ਨਿਕਲੇ ਹੋਏ ਆ ਭਾਦੋਂ ਦੀਆਂ ਧੁੱਪਾਂ ਚੋਂ, ਅਸੀਂ ਨਿਕਲੇ ਹੋਏ ਆ ਪਿੰਡਾਂ ਚੋਂ, ਸਾਡੀ ਕੀ ਰੀਸ ਕਰ ਲੈਣਗੇ ਇਹ? ਸੋ ਵੀਰੋ, ਪਹਿਲੀ ਵਾਰ ਹੋਇਆ ਕਿ ਸਰਕਾਰ ਆਪਣੀ ਬਣੀ ਹੈ, ਆਪਣੀ। ਮੈਨੂੰ ਨੱਬੇ ਪਰਸੈਂਟ ਯੂਥ ਮੈਨੂੰ ਬਾਈ ਜੀ ਕਹਿੰਦਾ। ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਲੈਂਦੇ ਆ, ਨਹੀਂ ਤਾਂ ਕਾਕਾ ਜੀ, ਰਜਵਾੜਾ ਜੀ, ਰਾਜਾ ਸਾਹਿਬ, ਵੱਡੇ ਸਾਹਿਬ, ਛੋਟੇ ਸਾਹਿਬ, ਇਹੀ ਨਹੀਂ ਮੁੱਕਦੇ ਸੀ। ਸੋ ਹੁਣ ਤੁਹਾਨੂੰ ਆਪਣਾਪਣ ਲੱਗਦਾ ਨਾ, ਨੇੜੇ ਖੜ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ, ਨਹੀਂ ਤਾਂ ਪਹਿਲਾਂ ਕਿੱਥੇ ਆਉਂਦੇ ਸੀ ਉਹ, ਨੇੜੇ ਚਿੜੀ ਨਹੀਂ ਫੜਕਣ ਦਿੰਦੇ ਸੀ ਉਹ। ਨਾ ਜੀ ਨਾ, ਇੱਥੇ ਨੇੜੇ ਆਉਣ ਹੀ ਦਿੰਦੇ ਸੀ। ਤੁਹਾਡੀਆਂ ਵੋਟਾਂ ਲੈਣੀਆਂ ਬਸ, ਉਦੋਂ ਮੁੜ ਕੇ ਮਹਿਲਾਂ ਦੇ ਕਰ ਲਏ ਦਰਵਾਜ਼ੇ ਬੰਦ ਅੰਦਰੋਂ। ਜਿੱਤਣ ਤੋਂ ਬਾਅਦ ਕੀ ਕਰਦੇ ਸੀ? ਮਹਿਲਾਂ ਦੇ ਦਰਵਾਜ਼ੇ ਅੰਦਰੋਂ ਬੰਦ ਕਰ ਲੈਂਦੇ ਸੀ। ਐਤਕੀ ਫਿਰ ਲੋਕਾਂ ਨੇ ਕੀ ਕੀਤਾ? ਲੋਕਾਂ ਨੇ ਬਾਹਰੋਂ ਬੰਦ ਕਰਤੇ। ਜਦੋਂ ਬਾਹਰ ਨਿਕਲਣ ਲੱਗੇ ਕਹਿੰਦੇ ਖੁੱਲਦਾ ਨਹੀਂ, ਉਹ ਕਹਿੰਦੇ ਨਹੀਂ ਜੀ ਇਹ ਤਾਂ ਬਾਹਰੋਂ ਲਾ ਗਏ ਲੋਕ, ਹੁਣ ਰਹੋ ਉੱਥੇ ਹੀ। ਹੁਣ ਇੱਥੇ ਚੀਕੂ ਸੀ ਸੀਤਾਫਲ ਬੜੇ ਇੱਥੇ ਦੇਖੇ ਨੇ। ਮੈਂ ਤਾਂ ਬਾਈ ਗੋਡ ਜਿਹੜੇ ਘਰ 'ਚ ਉੱਥੇ ਰਹਿੰਦੀ ਸੀ, ਅਰੂਸਾ ਰਹਿੰਦੀ ਸੀ ਉੱਥੇ, ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਪਹਿਲਾਂ। ਮੈਂ ਕਿਹਾ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ, ਪੈੜਾ ਹੀ ਮਾੜਾ। ਮੈਂ ਕਿਹਾ ਹੋਰ ਨੈਗੇਟਿਵਿਟੀ ਭਰੀ ਪਈ ਹੈ, ਨੈਗੇਟਿਵਿਟੀ। ਸੋਫੇ ਬਦਲਾਏ ਮੈਂ ਤਾਂ, ਮੈਂ ਕਿਹਾ ਇਹਨਾਂ ਸੋਫਿਆਂ ਤੇ ਬਹਿ ਕੇ ਬੜੇ ਗਲਤ ਫੈਸਲੇ ਹੋਏ ਹੋਏ ਨੇ, ਸਹੀ ਕਰਾਂਗੇ, ਸਹੀ ਕਰਾਂਗੇ। ਸੋ ਵੀਰੋ, ਹਾਂਜੀ, ਦੋ ਕੁ ਵਜੇ ਨੂੰ, ਚਾਰ ਤਰੀਕ ਨੂੰ ਦੋ ਕੁ ਵਜੇ ਨੂੰ, ਨਹੀਂ ਨਹੀਂ ਦੋ ਤਾਂ ਜ਼ਿਆਦੇ ਨੇ, ਦੇਖੋ ਡੂਢ ਤੇ ਡੂਢ ਤੇ ਸੌਦਾ ਮੁੱਕ ਕਰਦੇ ਆਂ। ਇੱਕ ਪੈਂਤੀ ਤੇ ਚਲੋ, ਨਾ ਤੇਰੇ ਨਾ ਮੇਰੇ, ਇੱਕ ਵੱਜ ਕੇ ਪੈਂਤੀ ਮਿੰਟ ਤੇ ਅਨੰਦਪੁਰ ਸਾਹਿਬ ਦਾ ਰਿਜ਼ਲਟ ਆ ਜਾਊਗਾ ਜੀ, ਲੋਕ ਕਹਤਾ ਜੀ।
ਦੋਨੋਂ ਦੋਨੋਂ ਹੱਥ ਉੱਪਰ ਕਰਕੇ ਇਨਕਲਾਬ, ਇਨਕਲਾਬ।